ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ YouTube Numberdar vlog channel ਦੇ ਉੱਪਰ। ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਕਰ ਲਿਓ। ਸੋ ਅੱਜ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਬਹੁਤ ਹੀ ਸੋਹਣੇ ਮਿਕਸ ਮਸਾਲਾ ਸੂਟ, ਬਹੁਤ ਸੋਹਣੇ ਹੈਂਡ ਵਰਕ ਵੀ ਵਿੱਚ ਤੇ ਵਿੱਚ ਮਸ਼ੀਨ ਵਰਕ ਵੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਆਪਣੇ ਕੋਲੋਂ ਸੂਟ ਵਰਕ ਕਰਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਛਿੰਦੀ ਬੂਟੀ, ਨੀਡਲ ਵਰਕ, ਸਿੱਪੀ ਮੋਤੀ ਦਬਕੇ ਦਾ ਕੰਮ, ਜਿਹਦੇ ਵਿੱਚ ਆਪਾਂ ਮੋਤੀ ਦਾ ਟੱਚ ਦਿੰਦੇ ਹਾਂ ਨੀਡਲ ਵਰਕ ਦੇ ਵਿੱਚ। ਆਪਣੇ ਕੋਲੇ ਪਲੇਨ ਪਸ਼ਮੀਨਾ ਬਹੁਤ ਹੀ ਵੈਰਾਈਟੀ ਦੇ ਵਿੱਚ ਪਹੁੰਚਿਆ ਜੀ। ਪਸ਼ਮੀਨੇ ਦੀਆਂ ਕਾਫੀ ਸਾਰੀ ਵੈਰਾਈਟੀਆਂ ਨੇ। ਤੁਸੀਂ ਕਿਸੇ ਵੀ ਵੈਰਾਈਟੀ ਦੱਸ ਕੇ ਕਿਸੇ ਵੀ ਬ੍ਰੈਂਡ ਦਾ ਤੁਸੀਂ ਪਸ਼ਮੀਨਾ ਆਪਣੇ ਕੋਲੋਂ ਲੈ ਸਕਦੇ ਹੋ। ਕਲਰ ਵਾਧੂ ਆਏ ਨੇ, ਬਹੁਤ ਸੋਹਣੇ ਸੋਹਣੇ ਕਲਰ ਆਏ ਹੋਏ ਨੇ ਪਸ਼ਮੀਨੇ ਦੇ ਵਿੱਚ। ਤੇ ਤੁਸੀਂ ਪਲੇਨ ਸਿੰਥੈਟਿਕ ਫੈਬਰਿਕ ਤੇ ਹੈਂਡ ਵਰਕ ਕਰਵਾਉਣਾ, ਕੁਛ ਹੈਂਡ ਵਰਕ ਵੀ ਕਰਵਾ ਸਕਦੇ ਹੋ। ਆਪਣੇ ਕੋਲੇ ਪਲੇਨ ਫੈਬਰਿਕ 'ਚ ਕਾਫੀ ਸਾਰੀ ਕੁਆਲਿਟੀ ਹੈਗੀ ਹੈ। ਸ਼ੋਪ ਦੇ ਉੱਪਰ ਆ ਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਜੇਕਰ ਤੁਸੀਂ ਆਨਲਾਈਨ ਆਰਡਰ ਕਰਨਾ, ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ। ਆਨਲਾਈਨ ਦੱਸ ਕੇ ਆਪਣੇ ਕੋਲੋਂ ਵਰਕ ਵੀ ਕਰਵਾ ਸਕਦੇ ਹੋ। ਸੋ ਵਰਕ ਦੇ ਵਿੱਚ ਮਸ਼ੀਨ ਵਰਕ, ਹੈਂਡ ਵਰਕ, ਜਿਵੇਂ ਆਪਾਂ ਤੁਹਾਨੂੰ ਦੱਸਿਆ, ਆਪਾਂ ਦਿਖਾਇਆ ਵੀ ਹੈ ਸ਼ੁਰੂ ਦੇ ਵਿੱਚ, ਵਰਕ ਕਾਫੀ ਸਾਰੇ ਨੇ ਜੀ। ਕੋਈ ਵੀ ਮਨਪਸੰਦ ਦਾ ਵਰਕ ਤੁਸੀਂ ਕਰਵਾ ਸਕਦੇ ਹੋ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸ ਦਈਏ, ਸਰਦਾਰ ਜੀ ਸੈਟਿੰਗ ਕਰਨ ਲੱਗੇ ਨੇ ਉੱਪਰ। ਮੇਰਾ ਹੱਥ ਨਹੀਂ ਜਾਂਦਾ ਤੇ ਮੈਂ ਛੋਟੀ ਹਾਂ ਥੋੜ੍ਹੀ ਜਿਹੀ, ਮੈਂ ਮਾਦਰੀ ਹਾਂ, ਜਮੀ ਛੋਟੀ ਜਿਹੀ ਹਾਂ। ਤੇ ਤਾਂ ਕਰਕੇ ਨਾ ਫਿਰ ਮਤਲਬ ਸਰਦਾਰ ਜੀ ਨੇ ਸਟੂਲ ਰੱਖ ਕੇ ਉੱਪਰ ਜਗ੍ਹਾ ਰੱਖੀ ਸੀ, ਕਿਉਂਕਿ ਸ਼ਾਪ ਭਰ ਗਈ ਸੀ ਸਾਰੀ, ਜਗ੍ਹਾ ਹੈ ਨਹੀਂ ਸੀ ਨੀਚੇ, ਖਾਨੇ ਸਾਰੇ ਬੁੱਕ ਸੀਗੇ। ਤੇ ਸ਼ਾਮ ਨੂੰ ਸਰਦਾਰ ਜੀ ਸ਼ਾਪ ਦੇ ਉੱਪਰ ਆ ਜਾਂਦੇ ਨੇ ਮੇਰੇ ਕੋਲ, ਜਦੋਂ ਮੈਂ ਕੰਮ ਕਰਦੀ ਹਾਂ, ਇੱਧਰ ਵਰਕ ਕਰਦੀ ਹਾਂ, ਫ੍ਰੀ ਹੁੰਦੇ ਨੇ ਸ਼ਾਮ ਨੂੰ, ਲੇਟ ਰੋਟੀ ਖਾਂਦੇ ਨੇ, ਤਾਂ ਕਰਕੇ ਅਸੀਂ ਸ਼ਾਪ ਦੇ ਉੱਪਰ ਬੈਠੇ ਹੁੰਦੇ ਹਾਂ। ਤੇ ਇਹ ਕੱਪੜਾ ਨੀਚੇ ਪਿਆ ਸੀਗਾ, ਇਹ ਇਹਨਾਂ ਨੇ ਉੱਪਰ ਰੱਖਤਾ। ਉੱਪਰ ਤੱਕ ਆਪਣੀ ਜਿਹੜੀ ਸ਼ਾਪ ਹੈ ਫੁੱਲ ਹੈ ਜੀ। ਤੁਸੀਂ ਸ਼ਾਪ ਤੇ ਵੀ ਆ ਕੇ ਵਿਜ਼ਿਟ ਕਰ ਸਕਦੇ ਹੋ। ਆਪਣੀ ਸ਼ਾਪ ਹੈ ਜੀ ਜਿਹੜੀ ਹੈਗੀ ਹੈ, ਜਿਹੜਾ ਸੁਨਾਮ ਤੋਂ ਬੁਢਲਾਡੇ ਨੂੰ ਰੋਡ ਜਾਂਦਾ ਹੈ, ਜਖੇਪਲ ਰੋਡ, ਬੁਢਲਾਡਾ ਰੋਡ, ਜਖੇਪਲ ਤੋਂ ਸੁਨਾਮ ਦੇ ਵਿਚਾਲੇ ਆਪਣਾ ਪਿੰਡ ਪੈ ਜਾਂਦਾ ਸੈਂਟਰ ਦੇ ਵਿੱਚ। ਤੇ ਰੋਡ ਦੇ ਉੱਪਰ ਆਪਣੀ 300 ਮੀਟਰ ਪਿੱਛੇ ਘਾਸੀਵਾਲ ਵਾਲੀ ਸੜਕ ਤੇ ਆਪਣੀ ਸ਼ਾਪ ਹੈ। ਫਸਟ ਤੇ ਆਪਣੀ ਸ਼ਾਪ ਹੀ ਆਊਗੀ। ਤੁਸੀਂ ਆਪਣੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਜੇਕਰ ਤੁਸੀਂ ਆਨਲਾਈਨ ਮੰਗਵਾਉਣਾ, ਆਪਣੇ ਕੋਲੋਂ ਆਨਲਾਈਨ ਵੀ ਮੰਗਵਾ ਸਕਦੇ ਹੋ। ਆਨਲਾਈਨ ਵੀ ਆਪਾਂ ਡਿਲੀਵਰੀ ਜਿਹੜੀ ਕਰਦੇ ਹਾਂ, ਵਰਲਡ ਵਾਈਡ ਸ਼ਿਪਿੰਗ ਜਿਹੜੀ ਆਪਣੀ ਹੁੰਦੀ ਹੈ, ਫ੍ਰੀ ਹੁੰਦੀ ਹੈ ਜੀ। ਵਰਲਡ ਵਾਈਡ ਸ਼ਿਪਿੰਗ ਆਪਾਂ ਨਾਲ ਰੱਖਦੇ ਹਾਂ ਸੂਟ ਦੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਵਰਕ ਕਰਾਉਣਾ ਚਾਹੁੰਦੇ ਹੋ, ਹੈਂਡ ਵਰਕ, ਮਸ਼ੀਨ ਵਰਕ, ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀਡੀਓ ਦੇ ਵਿੱਚ, ਤੁਸੀਂ ਆਪਣੇ ਕੋਲੇ ਵਰਕ ਦਾ ਡਿਜ਼ਾਈਨ ਭੇਜਣਾ ਹੈ ਤੇ ਆਪਣੇ ਕੋਲੇ ਵਰਕ ਪਲੇਨ ਫੈਬਰਿਕ ਦਾ ਤੁਸੀਂ ਦੱਸਣਾ ਵੀ ਕਿਸ ਕੁਆਲਿਟੀ ਦੇ ਵਿੱਚ, ਕਿਹੜੇ ਕੁਆਲਿਟੀ ਦੇ ਵਿੱਚ ਆਪਾਂ ਨੂੰ ਫੈਬਰਿਕ ਚਾਹੀਦਾ ਹੈ ਤੁਹਾਨੂੰ, ਤੇ ਤੁਸੀਂ ਕਲਰ ਦੱਸਣਾ ਹੈ। ਬਾਕੀ ਜਿਹੜਾ ਕੰਮ ਹੈ ਤੁਹਾਨੂੰ ਅਸੀਂ ਬਹੁਤ ਹੀ ਤੁਹਾਡੀ ਪਸੰਦ ਅਨੁਸਾਰ ਜਿਹੜਾ ਵਧੀਆ ਤੁਹਾਨੂੰ ਕੰਮ ਕਰਕੇ ਦੇਵਾਂਗੇ। ਮਸ਼ੀਨ ਵਰਕ, ਹੈਂਡ ਵਰਕ, ਤੁਸੀਂ ਜਿਸ ਤਰ੍ਹਾਂ ਦਾ ਵੀ ਵਰਕ ਪਸੰਦ ਕਰਦੇ ਹੋ ਸਾਨੂੰ ਭੇਜ ਸਕਦੇ ਹੋ, ਵਰਕ ਆਪਣੀ ਪਸੰਦ ਦਾ ਕਰਵਾ ਸਕਦੇ ਹੋ। ਠੀਕ ਹੈ ਜੀ। ਦੇਖੋ, ਆਪਾਂ ਤੁਹਾਨੂੰ ਅੱਗੇ ਡਿਜ਼ਾਈਨ ਦਿਖਾਉਂਦੇ ਹਾਂ ਜੀ। ਜੋ ਵੀ ਡਿਜ਼ਾਈਨ ਆਪਣੇ ਕੋਲੇ ਰੈਡੀ ਹੋਏ ਨੇ, ਆਪਣੀ ਸ਼ਾਪ ਦੇ ਉੱਪਰੋਂ ਰੈਡੀ ਹੋਏ ਨੇ, ਤੇ ਤੁਸੀਂ ਇਸ ਤਰ੍ਹਾਂ ਦਾ ਵਰਕ ਕਰਾਉਣਾ ਚਾਹੁੰਦੇ ਹੋ। ਇਹ ਹੈਗਾ ਜੀ ਆਰੀ ਵਰਕ।
ਤੇ ਫੈਬਰਿਕ ਹੈ ਜਿਹੜਾ ਸਿਲਕ ਪਸ਼ਮੀਨੇ ਦੇ ਉੱਪਰ ਤਿਆਰ ਹੋਇਆ। ਜਿਹੜਾ ਇਹ ਵਾਲਾ ਫੈਬਰਿਕ ਹੈ ਜੀ, ਵਰਕ ਹੈ ਜੀ, ਇਹ ਹੈਗਾ ਮਸ਼ੀਨ ਵਰਕ। ਇਹ ਵਾਲਾ ਹੈਗਾ ਜੀ ਸ਼ਿਮਰ ਫੈਬਰਿਕ ਦੇ ਉੱਤੇ ਤਿਆਰ ਹੋਇਆ ਹੋਇਆ ਸੂਟ, ਬਹੁਤ ਹੀ ਜ਼ਿਆਦਾ ਸੋਹਣਾ ਹੈ। ਇਹਦੇ ਨਾਲ ਆਪਾਂ ਜਿਹੜਾ ਚਨੂਨ ਦਾ ਦੁਪੱਟਾ ਡਾਈ ਕਰਵਾਇਆ। ਇੱਕ ਤੁਹਾਨੂੰ ਆਪਾਂ ਹੋਰ ਦੱਸਦੇ ਹਾਂ ਕਿ ਆਪਣੇ ਕੋਲੇ ਦੁਪੱਟੇ ਦੇ ਵਿੱਚ ਵੀ ਕਾਫੀ ਸਾਰੀਆਂ ਵੈਰਾਈਟੀਆਂ ਨੇ। ਦੁਪੱਟੇ ਦੇ ਵਿੱਚ ਆਪਣੇ ਕੋਲੇ 7-8 ਪ੍ਰਕਾਰ ਦੇ ਦੁਪੱਟੇ ਨੇ। ਤੁਸੀਂ ਕਿਸੇ ਵੀ ਫੈਬਰਿਕ ਦਾ ਦੁਪੱਟਾ ਨਾਲ ਡਾਈ ਕਰਵਾ ਸਕਦੇ ਹੋ, ਆਪਾਂ ਨੂੰ ਦੱਸ ਸਕਦੇ ਹੋ। ਜਿਸ ਤਰ੍ਹਾਂ ਤੁਸੀਂ ਪਸੰਦ ਕਰਦੇ ਹੋ, ਆਪਾਂ ਉਸ ਤਰ੍ਹਾਂ ਹੀ ਦੁਪੱਟਾ ਜਿਹੜਾ ਨਾਲ ਤੁਹਾਨੂੰ ਡਾਈ ਕਰਵਾ ਕੇ ਦੇਵਾਂਗੇ। ਇਹ ਵਾਲਾ ਸੂਟ ਹੋਇਆ ਹੋਇਆ ਜੀ ਟੈਬੀ ਲਾਈਨਿੰਗ ਦੇ ਉੱਪਰ ਤੇ ਇਹ ਵਾਲਾ ਮਰਜੈਂਟਾ ਕਲਰ, ਪਸ਼ਮੀਨਾ, ਮਹਿਰੂਨ, ਬਲੂ, ਕਾਫੀ ਕਲਰ, ਇਹ ਸਾਰੇ ਹੋਏ ਹੋਏ ਨੇ ਜੀ ਰੈਡੀ ਪਸ਼ਮੀਨੇ ਦੇ ਉੱਪਰ। ਤੇ ਇਹ ਵਾਲੇ ਹੈਂਡ ਵਰਕ ਬਰਬਰੀ ਸ਼ਿਮਰ ਔਰਗੈਂਜਾ ਦੇ ਉੱਪਰ ਰੈਡੀ ਹੋਏ ਨੇ। ਇਹ ਕਿਸੇ ਕਸਟਮਰ ਦੇ ਆਰਡਰ ਨੇ ਜੀ। ਆਪਾਂ ਇਹਨਾਂ ਦੀ ਫੁੱਲ ਵੀਡੀਓ ਦੇਵਾਂਗੇ ਜ਼ਰੂਰ ਤੁਹਾਨੂੰ, ਪਰ ਉਹ ਵੀਡੀਓ ਆਏਗੀ ਜੀ RK Numberdar boutique channel ਦੇ ਉੱਪਰ। ਆਪਣੇ RK Numberdar boutique channel ਨੂੰ ਸਬਸਕ੍ਰਾਈਬ ਕਰ ਲਓ। ਉਸ ਚੈਨਲ ਦੇ ਉੱਪਰ ਤੁਹਾਨੂੰ ਪੂਰੀ ਫੁੱਲ ਡਿਟੇਲ ਮਿਲੂਗੀ ਤੇ ਆਪਾਂ ਤੁਹਾਨੂੰ ਫੈਬਰਿਕ ਬਾਰੇ ਵੀ ਜਾਣਕਾਰੀ ਦੇਵਾਂਗੇ, ਹੈਂਡ ਵਰਕ ਦਾ ਦੱਸਾਂਗੇ, ਤੁਹਾਨੂੰ ਪ੍ਰਾਈਜ਼ ਵੀ ਦੱਸਾਂਗੇ ਤੇ ਦੁਪੱਟੇ ਬਾਰੇ ਵੀ ਜਾਣਕਾਰੀ ਦੇਵਾਂਗੇ ਕਿ ਇਸ ਫੈਬਰਿਕ ਨਾਲ ਕਿਸ ਤਰ੍ਹਾਂ ਦਾ ਦੁਪੱਟਾ ਜਿਹੜਾ ਤੁਸੀਂ ਡਾਈ ਕਰਵਾ ਸਕਦੇ ਹੋ। ਫੁੱਲ ਡਿਟੇਲ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ RK Numberdar boutique channel ਦੇ ਉੱਪਰ। ਤੁਸੀਂ ਉਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਉਸ ਚੈਨਲ ਉੱਪਰ ਆਪਾਂ ਸਿਰਫ ਤੁਹਾਨੂੰ ਆਪਣੀਆਂ ਸੂਟਾਂ ਦੀਆਂ ਵੀਡੀਓ ਹੀ ਮਿਲਣਗੀਆਂ। ਜਿਹੜੀਆਂ ਭੈਣਾਂ ਜ਼ਿਆਦਾਤਰ ਸੂਟਾਂ 'ਚ ਇੰਟਰਸਟ ਰੱਖਦੀਆਂ ਨੇ, ਉਹ ਆਪਣੇ RK Numberdar boutique channel ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਰਕੇ ਜਦੋਂ ਆਪਣੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਇੱਕ ਆਪਾਂ ਲਾਈਵ ਦੇ ਵਿੱਚ ਵੀ ਆਉਣੇ ਹੁੰਦੇ ਆ ਜੀ RK Numberdar boutique channel ਦੇ ਉੱਪਰ। ਸੋ ਆਪਣੀ ਲਾਈਵ ਦੇ ਵਿੱਚ ਜ਼ਰੂਰ ਜੁਆਇਨ ਹੋਇਆ ਕਰੋ। ਲਾਈਵ ਦੇ ਵਿੱਚ ਆਪਾਂ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਦਿਖਾਉਂਦੇ ਆ, ਜੋ ਵੀ ਆਪਣੇ ਕੋਲ ਰੈਡੀ ਹੁੰਦੇ ਨੇਗੇ। ਤੇ ਤੁਸੀਂ ਆਪਣੇ ਕੋਲੇ ਕਿਸੇ ਵੀ ਤਰ੍ਹਾਂ ਦਾ ਵਰਕ ਜਿਹੜਾ ਕਰਵਾ ਸਕਦੇ ਹੋ, ਕੋਈ ਵੀ ਡਿਜ਼ਾਈਨ ਆਪਾਂ ਨੂੰ ਭੇਜ ਸਕਦੇ ਹੋ। ਆਪਣੇ ਡਿਜ਼ਾਈਨ ਭੇਜ ਕੇ ਵੀ ਤੁਸੀਂ ਆਪਣੇ ਕੋਲੋਂ ਵਰਕ ਕਰਵਾ ਸਕਦੇ ਹੋ, ਜੋ ਵੀ ਤੁਹਾਨੂੰ ਡਿਜ਼ਾਈਨ ਪਸੰਦ ਨੇ। ਤੇ ਬਾਕੀ ਤੁਹਾਨੂੰ ਦੱਸਿਆ ਵੀ ਆਪਣੇ ਕੋਲ ਸ਼ਾਪ ਤੇ ਨਾ ਹਰ ਇੱਕ ਤਰ੍ਹਾਂ ਦਾ ਜਿਹੜਾ ਪਸ਼ਮੀਨਾ ਹੈ, ਹਰ ਇੱਕ ਤਰ੍ਹਾਂ ਦਾ ਪਲੇਨ ਫੈਬਰਿਕ ਹੈ ਜਿਹੜਾ ਪਹੁੰਚ ਚੁੱਕਿਆ। ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਆਪਣੇ ਕੋਲੋਂ ਵਰਕ ਕਰਵਾ ਸਕਦੇ ਹੋ, ਆਪਾਂ ਨੂੰ ਦੱਸ ਸਕਦੇ ਹੋ ਜੀ। ਸਟੱਫ ਵੀ ਬਹੁਤ ਜ਼ਿਆਦਾ ਕੁਆਂਟਿਟੀ ਦੇ ਵਿੱਚ ਪਹੁੰਚਿਆ ਹੋਇਆ ਹੈਗਾ। ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ। ਜੇਕਰ ਤੁਸੀਂ ਔਨਲਾਈਨ ਮੰਗਵਾਉਣਾ ਚਾਹੁੰਦੇ ਹੋ, ਔਨਲਾਈਨ ਵੀ ਆਪਣੇ ਕੋਲੋਂ ਜਿਹੜਾ ਤੁਸੀਂ ਮੰਗਵਾ ਸਕਦੇ ਹੋ। ਔਨਲਾਈਨ ਸੂਟ ਤੁਹਾਡੀ ਬੁਕਿੰਗ ਹੋਣ ਤੋਂ ਪਹਿਲਾਂ ਵੀ ਟਾਈਮਿੰਗ ਦੱਸਿਆ ਜਾਊਗਾ ਜੀ ਵੀ ਇੰਨੇ ਟਾਈਮ ਦੇ ਵਿੱਚ ਅਸੀਂ ਸੂਟ ਨੂੰ ਰੈਡੀ ਕਰਾਂਗੇ, ਇੰਨੇ ਟਾਈਮ ਦੀ ਡਿਲੀਵਰੀ ਤੁਹਾਡੇ ਘਰ ਹੋਣੀ ਹੈ। ਤੁਹਾਨੂੰ ਪੂਰਾ ਸਹੀ ਟਾਈਮ ਹੈ ਜਿਹੜਾ ਦਿੱਤਾ ਜਾਊਗਾ। ਚਲੋ ਜੀ, ਇਸ ਸਾਈਡ ਆਪਣਾ ਬੁਟੀਕ ਹੈ ਤੇ ਦੂਜੀ ਸਾਈਡ ਹੈਗੀ ਆਪਣੀ ਦੁਕਾਨ। ਇਸ ਸਾਈਡ ਆਪਾਂ ਆਪਣੀ ਮਤਲਬ ਦੋ ਨੇ ਦੁਕਾਨਾਂ ਬਣਾਈਆਂ ਨੇ ਜਿਹੜੀਆਂ। ਪਿਛਲੀ ਸਾਈਡ ਆਪਾਂ ਜਿਹੜਾ ਆਪਦਾ ਕਢਾਈ ਦਾ ਕੰਮ ਹੈ ਜਿਹੜਾ ਕਰਦੇ ਹਾਂ। ਇੱਧਰ ਆਪਾਂ ਬੁਟੀਕ ਪੀਸ ਰੱਖੇ ਹੋਏ ਨੇ ਤੇ ਦੂਜੇ ਵਾਲੀ ਸਾਈਡ ਹੈ ਜਿਹੜੀ ਆਪਣੀ ਸ਼ਾਪ ਹੈ ਜੀ। ਆਪਣੀ ਸ਼ਾਪ ਦੇ ਉੱਪਰ ਤੁਹਾਨੂੰ ਹਰ ਇੱਕ ਹਰ ਇੱਕ ਕੁਆਲਿਟੀ ਜਿਹੜੀ ਮਿਲੂਗੀ। ਪ੍ਰਿੰਟ ਸੂਟ ਤੁਸੀਂ ਕਿਸੇ ਵੀ ਤਰ੍ਹਾਂ ਦਾ ਲੈਣ ਦੇਣ, ਵਿਆਹ ਸ਼ਾਦੀਆਂ ਵਾਲਾ ਸੂਟ ਜਿਹੜੇ ਲੈ ਸਕਦੇ ਹੋ। ਬਾਕੀ ਆਪਾਂ ਤੁਹਾਨੂੰ ਸ਼ਾਪ ਦੀ ਲੋਕੇਸ਼ਨ ਹੈ ਜਿਹੜੀ ਦੱਸ ਦਿੱਤੀ ਹੈ ਵੀ ਆਪਣੀ ਸ਼ਾਪ ਹੈ ਜਿਹੜੀ ਸੁਨਾਮ ਤੇ ਜਖੇਪਲ ਦੇ ਸੈਂਟਰ ਦੇ ਵਿੱਚ ਪਿੰਡ ਹੈ, ਜਿਹੜੀ ਆਪਣੀ ਸ਼ਾਪ ਹੈ ਰੋਡ ਦੇ ਉੱਪਰ ਹੀ ਪੈ ਜਾਂਦੀ ਹੈ। 300 ਮੀਟਰ ਕੁ ਜਿਹੜਾ ਹੈਗਾ ਰਸਤਾ ਹੈ। ਸ਼ਾਪ ਸਵੇਰੇ 6 ਵਜੇ ਤੋਂ ਸ਼ਾਮ 6 ਵਜੇ ਤੱਕ ਖੁੱਲ੍ਹਦੀ ਹੈ। ਬਾਕੀ ਜੇ ਕੋਈ ਐਮਰਜੈਂਸੀ ਹੈ, ਤੁਸੀਂ ਕਦੋਂ ਵੀ ਕਾਲ ਕਰਕੇ ਆ ਸਕਦੇ ਹੋ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।